ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਗੋਰੇ ਕੋਲੇ ਪਹੁੰਚੇ ਆ, ਪਿੰਡ ਭਦੌੜ ਤੋਂ ਵੀਡੀਓ ਕਵਰ ਕਰਾਂਗੇ ਜੀ। ਨਗ ਦਿਖਾ ਦਿਆਂ ਤੁਹਾਨੂੰ 8, 5 ਦਿਖਾ ਦਿਆਂ ਵੱਛੀਆਂ ਪਾਲਕ HF ਤੇ ਇੱਕ ਜਰਸੀ ਦਾ ਬੱਚਾ, ਤੇ ਇੱਕ ਦਿਖਾ ਦਿਆਂ ਤੁਹਾਨੂੰ ਪਾਲਕ ਕੱਟੀ, ਇੱਕ ਸੂਈ ਸਵਾਈ ਵੈੜ ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਲਾਸਟ ਤੇ ਸੂਈ ਸਵਾਈ ਮੱਝ ਘੋਨੀ ਜੀ। ਗੱਲਬਾਤ ਬਾਈ ਨਾਲ ਕਰਾਵਾਂ, ਪਿੰਡ ਭਦੌੜ ਤੋਂ ਵੀਡੀਓ ਕਵਰ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਢਿੱਲੋਂ।
ਹੋਰ ਕਿਵੇਂ ਗੋਰੇ?
ਵਧੀਆ ਬਾਈ।
ਇੱਧਰ ਨੂੰ ਆ ਜਾਓ। ਤੇ ਪਹਿਲਾਂ ਤਾਂ ਨੰਬਰ ਬੋਲ ਬਾਈ।
ਨੰਬਰ ਆਪਣਾ 8728 ਵੀਰੇ 04320 ਆ।
ਓਕੇ ਜੀ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਨਕਸਰ ਗੁਰਦੁਆਰੇ ਕੋਲੇ ਆਪਣਾ ਘਰ ਆ, ਵਧਾਤੇ ਵਾਲੀ ਸੜਕ ਵੀ ਵੱਜਦੀ ਆ।
ਮੇਨ ਵਧਾਤਿਆਂ ਦੀ ਸੜਕ ਦੇ ਉੱਤੇ ਤੇ ਬਾਈ ਦੇ ਆਪਾਂ ਗੁਰੂ ਸਰੀਏ, ਕਿਉਂਕਿ ਜਿਹੜੀ ਵਧਾਤਿਆਂ ਨੂੰ ਸੜਕ ਜਾਂਦੀ ਹੈ ਭਦੌੜ ਤੋਂ, ਇਹ ਤੋਂ ਆਪਾਂ ਨੂੰ ਛੋਟੀ ਜਿਹੀ ਪਹੀ ਆਊਗੀ ਇੱਕ ਨਾ, ਕਿਉਂਕਿ ਇਹ ਤਾਂ ਦੱਸ ਦਈਦਾ।
ਹਾਂਜੀ ਹਾਂਜੀ, ਗੁਰੂ ਸਰ ਵਾਲੇ। ਹਾਂਜੀ ਤੇ ਹਾਂਜੀ ਹਾਂਜੀ ਹਾਂਜੀ, ਖੱਬੇ ਹੱਥ ਪਹਿਲੀ ਪਈ ਮੁੜੇ ਜੀ।
ਤੇ ਨੰਬਰ ਬੋਲਦੀ ਬਾਈ ਨਾਲ ਤਾਂ।
ਨੰਬਰ 8728 ਬਾਈ 04320 ਆ। ਤੇ ਤਰੀਕ ਅੱਜ 18 ਹੈਗੀ ਆ, 11ਵਾਂ ਮਹੀਨਾ 20।
ਨਾ 20 ਹੈ ਵੀਰੇ, 20 ਤਰੀਕ ਆ, 11ਵਾਂ ਮਹੀਨਾ, ਸ਼ਾਮ ਦੇ 4:30 ਵਜੇ ਵੀਡੀਓ ਬਣਾ ਰਹੇ ਆ ਜੀ।
ਹਾਂ ਸੱਚ। ਹਾਂਜੀ ਹਾਂਜੀ
ਤੇ ਬਾਕੀ ਦੀ ਗੱਲ ਕੱਲਾ ਕੱਲਾ ਨਗ ਤੁਹਾਨੂੰ ਜਾਣਕਾਰੀ ਲੈ ਕੇ ਦੇ ਦਾਂਗੇ। ਤੇ ਗੋਰੇ ਕਿੰਨੇ ਨਗ ਆ ਵੀਰੇ ਅੱਜ?
ਬਾਈ, ਆਪਣੇ ਕੋਲ ਪੰਜ ਤਾਂ ਵੱਛੀਆਂ, ਇੱਕ ਕੱਟੀ ਆ, ਇੱਕ ਸੂਈ ਹੋਈ ਵੱਛੀ ਆ, ਇੱਕ ਮੱਝ ਆ ਤਾਜੀ।
ਤੇ ਇੱਕ ਕੋਨੀ ਮੱਝ ਆ ਹਨਾ ਸੂਈ ਵੀ ਟੌਪ ਕਲਾਸ।
ਹਾਂਜੀ, ਤਾਜੀ ਸੂਈ ਦੀ ਆ। ਉਹ ਮੱਝ ਦਾ ਬੱਚਾ ਫੜ
ਕਿੱਥੋਂ ਸ਼ੁਰੂ ਕਰਕੇ ਫਿਰ?
ਆ, ਇੱਥੋਂ ਹੀ ਚੱਲ ਵੜਦੇ ਫਿਰ।
ਓਕੇ, ਜਿਹੜੀ ਪਹਿਲੇ ਨੰਬਰ ਤੇ ਆਪਾਂ HF ਦਾ ਬੱਚਾ ਦੇਖੀ ਜਾਂਦੇ ਆ ਵੀਰੇ, ਖੋਲੀ ਚੱਲ ਨਾਲ ਦੀ ਨਾਲ ਤੋਰੀ ਚੱਲ, ਹੋ ਤਾਂ ਵੀਡੀਓ ਲੰਮੀ ਹੋ ਜਾਊਗੀ।
ਆਹ ਦੇਖੋ,
ਚਾਰ ਹੀ ਇਹਦੇ ਥਣ ਹੈਗੇ, ਥਣ ਝੋਲੀ ਪੂਰੀ ਆ। ਤੇ ਵੀਰੇ ਰੇਟ ਕੱਲੀ ਕੱਲੀ ਦਾ ਦੱਸਾਂ ਕਿ ਡੋਡੀ?
ਇਹ ਆਪਾਂ ਦੇ ਤਾਂ ਇਕੱਠੀਆਂ ਦੇਵਾਂਗੇ, ਮੁੱਲ ਕਰ ਦਾਂਗੇ ਕੋਈ ਕੱਲੀ ਕੱਲੀ ਦੇ ਵਿੱਚ।
ਠੀਕ ਹੈ ਜੀ, ਇਕੱਠੀਆਂ ਦਾ ਵੀ ਦੱਸ ਦਿਆਂਗੇ।
ਹਾਂਜੀ ਹਾਂਜੀ, ਇਹਦੇ ਆਪਾਂ ਧਲਾਰਾ ਹੁਣੀ ਪਾਇਆ।
ਓਕੇ, ਪਿਓਰ HF ਆ ਗਈ ਵੀਰੇ, ਮੂੰਹੋਂ ਖੀਰੀ।
ਬੱਚੇ ਹੀ ਆ ਬਾਈ, 7 ਮਹੀਨੇ ਦਾ। ਬਹੁਤ ਚੰਗੀ ਬੱਚੀ ਹੈ ਵੀਰੇ, ਜਿਹਨੂੰ ਪਤਾ ਆਪ ਹੀ ਲੈ ਜੂਗਾ, ਉਹਨੂੰ ਪਤਾ ਹੋਇਆ।
ਓਕੇ ਜੀ, ਬੰਨ ਦਿਓ, ਲਿਆਓ ਬਸ। ਓਕੇ ਓਕੇ। ਤੇ ਇਹਦੀ ਕੀ ਡਿਮਾਂਡ ਆ ਗਈ ਬਾਈ?
ਇਹ 20 ਦੀ ਦੇ ਦਾਂਗੇ ਵੱਛੀ ਆਪਾਂ।
ਓਕੇ, 20 ਦੀ। ਮਗਰੋਂ ਸਾਰੀਆਂ ਦਾ ਇਕੱਠੇ ਦਾ ਵੀ ਰੇਟ ਦੱਸਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ,
ਓਕੇ, 20,000 ਚ ਤੁਹਾਨੂੰ ਮਿਲ ਜਾਣੀ ਹੈ। ਥਣ ਤੁਹਾਨੂੰ ਨੇੜੇ ਤੋਂ ਕਰਾਵਾਂ ਚੈੱਕ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ ਆ। ਤੇ ਬਾਕੀ ਦੀ
ਅਮਰੀਕਨ ਟੀਕਾ ਭਰਾ ਦਾ ਬੰਦਾ ਵਧੀਆ ਚੰਗੀ ਤੇ ਵੱਛੀ 1,35,000 ਦੀ ਮਾਂ ਵਿਕੀ ਜੀ ਪਲੂਣੀ।
ਓਕੇ। ਤੇ ਇੱਕ ਗੋਰੇ ਵੀਰੇ ਹੋਰ ਦੱਸਦੀ ਗੱਲ, ਜਿਵੇਂ ਆਪਣੇ ਕੋਲ ਪੰਜ ਵੱਛੀਆਂ ਸਾਰੀਆਂ ਆਨਲਾਈਨ ਵੀ ਜਾ ਸਕਦੀਆਂ ਤੇ ਥਣ ਚਾਰ ਹੀ ਆ,
ਹਾਂ ਹਾਂ ਵੀਰੇ, ਚਾਰੇ ਬਾਈ, ਇੱਕ ਦੇ ਮਾਂ ਵਾਲਾ ਜੋ ਬਦ ਨਾ ਹੀ ਮੰਨ।
ਉਹ ਦਿਖਾ ਦਿਆਂਗੇ ਆਪਾਂ ਕੋਈ ਨੀ।
ਹਾਂ,
ਤੇ ਖੀਰੀਆਂ ਸਾਰੀਆਂ।
ਸਾਰੇ ਖੀਰੇ ਬੱਚੇ ਆ ਵੀਰੇ।
ਤੇ ਹੁਣ ਵੀਰੇ 2 ਨੰਬਰ HF,
ਇਹ ਵੀ ਵੱਛੀ ਦੇਖ ਝੋਲੀ ਕਿੰਨੀ ਚੰਗੀ ਆ।
ਇਹ ਥੋੜੀ ਗਰਲੈਂਡੋ ਦੇ ਅੰਗ ਚ ਪੈ ਗਈ ਹੈ ਨਾ। ਆਹ ਦੇਖੋ ਝੋਲੀ ਬਹੁਤ ਪਿਆਰੀ, ਖੋਲ ਲਓ ਇਹਨੂੰ ਵੀ ਵੀਰੇ, ਕਿਉਂਕਿ ਲੱਤ ਬਾਂਹ ਦਾ ਪਤਾ ਲੱਗ ਜਾਂਦਾ ਪਸ਼ੂ ਦਾ।
ਹਾਂਜੀ, ਆ ਦੇ। ਨਹੀਂ, ਤੋਰੇ ਤੋਰੇ ਸਹੀ ਆ ਵੀਰੇ।
ਤੋਰੇ ਤਾਰੇ ਚੈੱਕ ਕਰਕੇ ਲਿਆਂਦੇ। ਇਹਦਾ ਕੀ ਰੇਟ ਆ ਗਿਆ ਬਾਈ?
ਇਹ 13 ਦੀ ਦੇ ਦਾਂਗੇ।
13 ਦੀ ਮੋੜ ਲਿਆ ਬਸ। ਓਕੇ ਜੀ, 13,000 ਤੇ ਤੁਹਾਨੂੰ ਇਹ ਮਿਲਣੀ ਆ। ਜਿਹੜੀ 13 ਦੀ ਉਹਦਾ 13 ਮੰਗਿਆ ਜਾਊ, ਜਿਹੜੀ 20 ਦੀ ਆ ਉਹਦਾ 20 ਮੰਗਿਆ ਜਾਊ, 13 ਇਹਦਾ 20 ਨਹੀਂ ਮੰਗਿਆ ਜਾਊ ਹਨਾ।
ਹਾਂਜੀ ਹਾਂਜੀ ਹਾਂਜੀ
ਓਕੇ ਜਮਾ। ਆਹ ਦੇਖੋ ਜੀ, ਦੋਨੇ ਵੱਛੀਆਂ ਇਕੱਠੀਆਂ ਲਾਉਂਗੇ ਰੇਟ 'ਚ ਮਿਲ ਜਾਣਗੀਆਂ, ਸਾਰੀਆਂ ਇਕੱਠੀਆਂ ਲਾਉਂਗੇ ਉਦੋਂ ਵੀ ਰੇਟ 'ਚ ਮਿਲ ਜਾਣਗੀਆਂ। ਹੁਣ ਵੀਰੇ 3 ਨੰਬਰ ਵੱਛੀ।
ਬਾਕੀ ਦੋ ਬੱਚੀਆਂ ਦਾ 3 ਨੰਬਰ ਵੱਛੀ ਆ, ਇਹਦੀ ਝੋਲੀ ਦੇਖ ਨੀ।
ਝੋਲੀ ਬਹੁਤ ਪਿਆਰੀ ਆ। ਓਕੇ ਜੀ।
ਫੇਸ ਦੇਖ ਇਹਦੀ ਕਿੰਨਾ ਪਿਆਰਾ।
ਬਾਕੀ ਬਰੀਡ 'ਚ ਆ ਗਈ ਹੈ ਨਾ।
ਦੇਖ, ਇਹ 9 ਦਾ ਬੱਚਾ ਦੇ ਦਾਂਗੇ।
ਕੀ ਡਿਮਾਂਡ ਆ ਗਈ ਬਾਈ ਇਹਦੀ? 9 ਦਾ ਜਮਾ ਜਾਇਜ਼ ਰੇਟ ਦੇ ਵਿੱਚ ਆ।
ਹਾਂਜੀ,
ਚੱਕੋ ਜੀ, ਬੰਨੋ ਜੀ ਇਹਨੂੰ ਵੀ।
ਚੰਗੀ ਤਿਆਰ ਹੋਣਾ ਇਹਨਾਂ ਨੇ ਗੋਰੇ।
ਹਾਂਜੀ ਹਾਂਜੀ ਹਾਂਜੀ, ਵਧੀਆ ਵੱਛੀ ਬਣੂ ਬਾਈ।
ਤੇ ਅੱਗੇ ਆ ਗਈ ਫੇਰ HF ਆ ਗਈ ਹਨਾ।
ਇਹ ਉਹਦੇ ਨਾਲ ਹੀ ਹੈ ਜੀ, ਇਕੱਠੀਆਂ ਦੋਨੇ।
ਇਹਦੇ ਆ ਮਾੜੀ ਹਨਾ ਸ਼ਾਂਗ ਜੀ।
ਹਾਂਜੀ, ਇਹਦੇ ਦਿਖਾ ਵੀ ਦਿੰਦੇ ਆ, ਬਾਕੀ ਉਹਦਾ ਪੱਟਾ ਨਹੀਂ ਬਾਈ ਉਹਨਾਂ ਉਹਦੇ ਉਹਦਾ।
ਮੁਣ ਮਣਾ ਜਾਂ ਮਾੜਾ ਜਿਹਾ, ਕੋਈ ਏਡੀ ਗੱਲ ਨਹੀਂ। ਨਹੀਂ ਨੌ ਮਾਤਰੀ ਆਪਾਂ ਦੱਸਤਾ ਤਾਂ ਚੰਗੀ ਗੱਲ ਆ। ਤੇ ਬਾਈ ਇਹਦਾ ਕੀ ਰੇਟ ਆ ਗਿਆ?
ਇਹ 17 ਦੀ ਦੇ ਦਾਂਗੇ ਵੱਛੀ ਆਪਾਂ।
ਇਹ 17 ਦੀ ਮਿਲ ਜੂ। ਓਕੇ ਜੀ।
ਇਹ ਤੇ ਉਹ ਦੋਨੇ ਇੱਕ ਥਾਂ ਤੋਂ ਆਈਆਂ।
ਇੱਕੋ ਬਰੀਡ ਆ ਹਨਾ।
ਹਾਂਜੀ
ਆਹ ਦੇਖੋ ਜੀ, 17,000 ਚ ਤੁਹਾਨੂੰ ਇਹ ਬੱਚਾ ਮਿਲਣਾ।
ਹਾਂਜੀ।
ਤੇ ਲਾਟ ਦਾ ਵੀ ਤੁਹਾਨੂੰ ਰੇਟ ਪੁੱਛ ਕੇ ਦੱਸਾਂਗੇ।
ਆ ਲਾਟ ਬਾਈ, ਜਿੰਨਾ ਆਪਾਂ ਸਾਰਿਆਂ ਦਾ ਮੁੱਲ ਇਕੱਠਾ ਕਰਾਂਗੇ, 100 ਕਿਲੋਮੀਟਰ ਆਪਾਂ 150 ਕਿਲੋਮੀਟਰ ਫ੍ਰੀ ਭੇਜ ਦਾਂਗੇ, ਬਸ ਇਹਨਾਂ ਕਰ।
ਤੇ ਖੁੱਲਾ ਮਾਨਤਾਨ ਹੋ ਜੂਗਾ ਨਾ।
ਹਾਂ, ਵਿੱਚੋਂ ਮਾਨਤਾਨ ਕਰ।
ਤੇ ਵੀਰੇ ਆ ਬੱਚਾ ਬਹੁਤ ਪਿਆਰਾ ਯਾਰ, ਜਰਸੀ ਦਾ ਆ ਗਿਆ ਜਿਹੜਾ ਅੱਗੇ।
ਇਹ ਪੰਜਾਬ ਵਾਲੀ ਜਰਸੀ, ਝੋਲੀ ਦੇਖਦੇ
ਝੋਲੀ ਥਣ ਦੇਖ ਨਾ, ਆ ਦੇਖ।
ਜੇ ਜਿਵੇਂ ਗੱਭਣ ਹੁੰਦੀ ਆ।
ਇਹਨੂੰ ਵੀ ਕਰਾ ਦਿਓ ਤੋਰਾ ਚੈੱਕ। ਤੇ ਸੰਗਲੀ ਸੁੰਗਲੀ ਹਜੇ ਫਿਰ ਲਾਈ ਨਹੀਂ ਇਹ ਤਾਂ ਹੈ,
ਆਹ ਵਿੱਚ ਲਾਹ ਦੇ ਵਿੱਚ ਰਹਿ ਗਏ ਬਸ ਜਰਾ।
ਕਿਉਂਕਿ ਕਾਫੀ ਪਸ਼ੂ ਹੋ ਜਾਂਦੇ ਆ ਜੀ।
ਹਾਂਜੀ,
ਬੱਚਾ ਦੇਖੋ ਕਿੰਨਾ ਪਿਆਰਾ, ਦੇਖੋ ਬਰੀਡ ਚੋਂ ਇੱਕ ਕਣ ਵੀ ਨਹੀਂ ਇਹਦਾ ਬਾਹਰ।
ਇੱਕ ਨੰਬਰ ਵੱਛੀ ਹੈ ਵੀਰੇ ਜਰਸੀ। ਇਹਦਾ ਸੀਮਨ ਪਤਾ ਪੁੱਛ ਕੇ ਦੱਸ ਦੂੰ ਮੈਂ।
ਮੁੱਲ ਬਾਈ ਗੋਰੇ, ਡਿਮਾਂਡ ਬਾਈ ਗੋਰੇ ਦੀ,
ਇਹ ਦੇ ਦਾਂਗੇ ਵੀਰੇ 10,000 ਦੀ ਵੱਛੀ।
ਕਿਉਂਕਿ ਜਿਹੜੇ ਭੈਣ ਭਰਾ ਨੇ ਛੋਟੇ ਪੱਧਰ ਤੇ ਲੈ ਕੇ ਫਾਰਮ ਤਿਆਰ ਕਰਨਾ ਜਾਂ ਘਰੇ ਪਸ਼ੂ ਰੱਖਣ ਨੂੰ ਤਿਆਰ ਕਰਨਾ, ਕਿਸੇ ਕੋਲੇ ਵੱਧ ਪੈਸੇ ਹੈ ਨਹੀਂ ਲਾਉਣ ਨੂੰ, ਆ ਤੁਹਾਡੇ ਕੋਲ ਸੁਨਹਿਰੀ ਮੌਕਾ ਜੀ, ਅੱਜ ਲਿਜਾ ਕੇ ਬੱਚੇ ਪਾਲ ਲਓ ਕਿ ਨਹੀਂ ਵੀਰੇ ਗੋਰੇ?
ਹਾਂਜੀ ਹਾਂਜੀ, ਬਹੁਤ ਚੰਗੇ ਬੱਚੇ ਆ ਬਾਈ, ਇਹਦਾ ਕੁਦਰਤੀ ਵੇਚਤੇ ਕਿਸੇ ਨੇ। ਇਹਦਾ ਹੁਣ ਨਵਾਈਆਂ ਬੇਗੌਰੀ ਚ ਖੜੀਆਂ ਸੀ।
ਤੇ ਜਰਸੀ ਦਾ ਬੱਚਾ ਕਿੰਨੇ ਦਾ?
ਇਹ 10 ਦਾ ਦੇ ਦਾਂਗੇ।
ਤੇ ਅੱਗੇ ਆ ਗਈ ਕੱਟੀ ਨਾਲ ਵੀਰੇ ਇਹਦੇ।
ਇਹ ਬਾਈ ਆਪਾਂ ਮੱਝ ਦਿਖਾ ਦਾਂਗੇ ਮਾਲਕ ਨੂੰ, 20 ਕਿਲੋ ਇਹਦੀ ਮਾਂ ਥੱਲੇ ਦੁੱਧ ਆ।
ਖੋਲੋ ਇਹਨੂੰ ਵੀ ਮਾੜਾ ਜਿਹਾ ਤੋਰਾ ਕਰਾ ਦਨੇ ਜੇ।
6 ਮਹੀਨੇ ਦੀ ਵੱਛੀ ਕੱਟੀ ਹੈ। 18 19 ਕਿਲੋ ਤਾਂ ਆਮ ਹੀ ਨਹੀਂ, 20 ਤਾਂ ਆਰਾਮ, 20 ਕਿਲੋ ਜੇ ਚੋਂਦੇ ਆ ਬਾਈ ਯਾਰ ਉਹ।
ਡਿਮਾਂਡ ਬਾਈ ਗੋਰੇ ਦੀ
ਜੇ ਦੁੱਧ ਦੇ ਹਿਸਾਬ ਨਾਲ ਤਾਂ ਉਸ ਹਿਸਾਬ ਨਾਲ ਕੱਟੀ 20,000 ਦੀ ਥੋੜੀ ਆ ਵੀਰੇ, ਇਹਨੂੰ ਪਤਾ।
ਜਾਇਜ਼ ਰੇਟ ਦੱਸ ਇਹਦਾ।
ਹਾਂਜੀ, ਚੱਲ 2000 ਘੱਟ ਕਰ ਲਾਂਗੇ ਯਾਰ।
18 ਹੀ ਦੇ ਦਿਆਂਗੇ।
ਹਾਂ, ਦੁੱਧ ਵਾਲੀ ਮੈਂ ਦੀ ਕੱਟੀ ਆ ਬਾਈ ਯਾਰ। ਬਾਕੀ ਆ ਦੇਖ, ਬਰੀਡ ਤਾਂ ਬਰੀਡ ਹੀ ਆ।
ਓਕੇ ਜੀ, ਚੰਗੀ ਹੈ ਜੀ।
ਆ ਦੇ ਮੂੰਹ ਸਿਰ।
18,000 ਤੇ ਤੁਹਾਡਾ ਮਾਨਤਾਨ ਹੋ ਜਾਣਾ, ਥਣ ਚਾਰ ਤੇ ਬਰੀਡ ਫੁੱਲ ਆ।
ਹਾਂਜੀ, ਆਹ ਵੇ ਦੇਖ ਨੀਲੀ।
ਸਿੰਘ ਲੱਗ ਗਿਆ ਨਾ ਚੱਕਣ, ਬੰਦ ਵੀਰੇ।
ਹਾਂਜੀ, ਝੋਲੀ ਬਹੁਤ ਥੱਲੇ ਤੇ, ਜਿਵੇਂ ਗਾਂਆਂ ਵਾਂਗੂ ਗੱਭਣ ਹੁੰਦੀ ਐ ਲੱਗਦੀ।
ਜਮਾ ਵੀਰੇ ਜਮਾ। ਤੇ ਅੱਗੇ ਤੁਹਾਨੂੰ ਬੈੜ ਦਿਖਾਵਾਂਗੇ, ਸਿੰਗ ਜ਼ਰੂਰ ਹੈਗੇ ਛੋਟੇ ਛੋਟੇ। ਅੱਜ ਹੀ ਸੂਈ ਆ ਬਾਈ ਇਹ?
ਇਹ ਕੱਲ ਸੂਈ ਆ ਬਾਈ, ਇਹਦੇ ਮਗਰ ਵੱਛੀ ਆ ਬਾਈ।
ਤੇ ਮਗਰ ਵੱਛੀ ਆ, ਖੋਲ ਲੈ ਇਹਨੂੰ ਵੀ। ਤੇ ਧਾਰਾਂ ਧੁਰਾਂ ਦੀ ਓਕੇ ਆ ਬਾਈ?
ਉਹ ਇੱਕ ਨੰਬਰ ਵੀਰੇ, ਭੋਰਾ ਨੇ ਔਲ ਕਰੀ ਨੇ।
ਠੀਕ ਹੈ ਜੀ, ਧਾਰਾਂ ਧੁਰਾਂ ਦੀ ਓਕੇ ਆ। ਦੇਖੋ ਜੀ ਥਣ ਕੱਲਾ ਕੱਲਾ ਥਣ ਲੱਗੇ। ਤੇ ਗੋਰੇ ਵੀਰੇ ਪਲੂਣ ਸੂਈ ਆ, ਤੇ ਕਿੰਨਾ ਕੁ ਦੁੱਧ ਕੱਢ ਸਕਦੀ ਆ ਪਹਿਲੀ ਵਾਰ?
ਹੁਣ ਬਾਈ ਦੋ ਦੰਦ ਵੱਛੀ ਆ, 15 ਕਿਲੋ ਮੋਇਆ ਪਾਈ।
15 ਕਿਲੋ। ਤੇ ਰੇਟ
ਰੇਟ 45,000 ਦੇ ਦਾਂਗੇ, ਮੰਗੀ ਕੋਈ ਜਾਗੀ ਕਰ ਦਾਂਗੇ ਯਾਰ।
ਮਾਨਦਾਨ ਹੋ ਜਾਊਗਾ।
ਮਗਰ ਵੀ ਵੱਛੀ ਆ, ਬਹੁਤ ਪਿਆਰੀ ਆ।
ਮਗਰ ਵੀ ਵੱਛੀ ਆ ਤੇ ਧਾਰਾਂ ਧੂਰਾਂ ਬਾਈ ਕਹਿੰਦਾ ਬੇਸ਼ੱਕ ਦੀ ਬਾਲਟੀ ਰੱਖ ਕੇ ਚੋ ਵੱਛੀ ਪਿਆਰੀ ਦਿੱਤੀ ਹੈ ਹਨਾ।
ਹਾਂ, ਇੱਕ ਨੰਬਰ ਆ ਵੀਰੇ ਥੱਲੋਂ। ਹਾਂਜੀ, ਠੰਡੀ ਸੀਲ ਆ ਵੀਰੇ ਯਾਰ।
ਤੇ ਹੁਣ ਵੀਰੇ ਆ ਗਈ ਗਾਂ ਘੋਨੀ ਮੱਝ।
ਇਹ ਬਾਈ ਅੱਜ ਸੂਈ ਆ ਤੜਕੇ, ਇਹਨੇ ਕੱਟਾ ਦਿੱਤਾ।
ਕੱਟਾ ਦੇਤਾ ਤੇ ਦੁੱਧ ਚੰਗੇ ਵਾਲੇ ਵੀ ਲੱਗਦੀ ਆ ਨਾ ਬਾਈ।
ਹਾਂ ਬਾਈ, 14 ਕਿਲੋ ਮੌਜ ਨਾਲ ਦਿੰਦੀ ਰਹੀ ਆ।
ਕੱਟਾ ਦੇਤਾ, ਜੇਰ ਜੂਰ ਦੀ ਕੰਪਲੀਟ ਆ ਵੀਰੇ।
ਇੱਕ ਨੰਬਰ ਵੀਰੇ, ਵੀਡੀਓ ਹੈਗੀ ਆ, ਮੱਝ ਦੀ ਵੀ ਹੈਗੀ, ਗਾਂ ਦੀ ਵੀ।
ਓਕੇ ਜੀ, ਗਾਂ ਦੀ ਵੀ ਹੈਗੀ ਆ। ਤੇ ਡਿਮਾਂਡ ਬਾਈ ਕੀ ਆ ਗਈ ਇਹਦੀ ਜਮਾਂ ਜਾਇਜ਼?
ਬਾਈ ਮੰਗਣ ਨੂੰ ਕਹੋ ਮਰ ਜਾਵਾਂ, 3 ਘੱਟ 80 50 ਦੇ ਦਾਂਗੇ।
ਤਿੰਨ ਘੱਟ 77,000 ਦੀ।
80, 77,000 ਦੀ।
ਓਕੇ ਜੀ। ਤੇ ਘੋਨੀ ਦੀ ਮੰਗ ਵੈਸੇ ਜ਼ਿਆਦਾ ਹੀ ਰਹਿੰਦੀ ਆ ਹਨਾ?
ਹਾਂਜੀ।
ਜਿਹੜੇ ਭੈਣ ਭਰਾ ਰੱਖਦੇ ਆ।
ਬਾਕੀ ਚੋਣ ਦੇਖੀ ਢਿੱਲੋਂ, ਬਹੁਤ ਚੰਗਾ ਲੱਗਿਆ।
ਓਕੇ, ਬਾਕੀ ਦੀ ਗੱਲ ਯਾਰ ਪੂਛ ਟੁੱਟੀ ਵੀ ਐ ਇਹਦੀ, ਉਹਦੀ ਕੋਈ ਐਡੀ ਗੱਲ ਨਹੀਂ ਹਨਾ।
ਨਹੀਂ, ਵਧੀਆ, ਨਾ ਸਿੰਗ ਮਾਰੇ ਨਾ ਪੂਛ ਮਾਰੇ ਯਾਰ।
ਓਕੇ ਜੀ। ਤੇ ਬਾਕੀ ਤਾਂ ਡੈਰੀ ਡੂਰੀ ਤੇ ਵੀ ਮਤਲਬ ਦੀ ਆ।
ਫੁੱਲ ਕੰਮ ਦੀ ਆ ਬਾਈ।
ਤੇ ਲੇਵਾ ਲੂਵਾ ਸੂ ਨਾਲ ਲਾਈ ਫਿਰਦੀ ਆ ਕਰਮ ਵਾਲੀ, ਧਾਰਾਂ ਧੁਰਾਂ ਕਰਾ ਦੇਣਗੀਆਂ ਚੈੱਕ।
ਹਾਂਜੀ, ਬਾਕੀ ਪੋਲੀ ਬਹੁਤ ਆ ਢਿੱਲੋਂ।
ਰੇਟ ਬਹੁਤ ਜਾਇਜ਼ ਆ।
ਅਜੇ ਪੁੜਾ ਨਹੀਂ ਚੱਕਿਆ ਤਾਂ ਹਾਂ। ਬਾਕੀ ਸਾਫ ਆ ਜਿੰਨੀ ਹੈਗੀ ਆ ਯਾਰ।
ਜਮਾ ਸਾਫ, ਨਾੜੂਆ ਨਾਲ ਕੱਚਾ ਤੁਹਾਨੂੰ ਦਿਖਾਵਾਂਗੇ ਬੱਚੇ ਦਾ। ਆਹ ਦੇਖੋ ਜੀ, ਸਾਫ ਸੁਥਰੀ ਹੈਗੀ, ਬੇਫਿਕਰ ਹੋ ਕੇ ਆਨਲਾਈਨ ਮੰਗਾਉਣੀ ਤਾਂ ਵੀ ਇਹਦਾ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਹਨਾ।
ਆਹ ਦੇਖ। ਹੋਰ ਨਹੀਂ ਕੋਈ ਸ਼ਰਨਾ ਨਹੀਂ ਮੇਰੇ ਹੱਥੇ ਦੁਖਦੇ
ਓਕੇ ਹੈ ਜੀ।
ਥੱਲੋਂ ਇੱਕ ਨੰਬਰ ਆ, ਭਾਰ ਦੀ ਆਪਣੀ ਗਾਰੰਟੀ ਹੋਊਗੀ, ਜੇਰ ਦੀ ਆਪਣੀ ਗਾਰੰਟੀ ਆ।
ਭਰ ਲੈ ਜਿਵੇਂ ਮਾਰ। ਓਕੇ ਜਮਾ ਲਓ ਜੀ।
ਇਹ ਤਾਂ ਪਸਮਾਈ ਨੇ ਪਤਾ ਹੀ ਬਹਿ ਗਿਆ ਥੱਲੇ।
ਬਸ ਬੰਦ ਦੇ ਬੱਚਾ। ਤਿੰਨ ਘੱਟ 80 ਤੁਹਾਨੂੰ ਮਿਲ ਜਾਣੀ ਹੈ ਜੀ। ਤੇ
ਮੈਂ ਚੰਗੀ ਹੈ ਮੇਰੇ ਦੁੱਧ ਵਾਲੀ ਹੈ, ਬਾਕੀ ਤੈਨੂੰ ਕਿਹੜਾ ਪਤਾ ਨਹੀਂ ਢਿੱਲੋਂ ਯਾਰ।
ਠੀਕ ਆ ਵੀਰੇ, ਠੀਕ ਆ, ਠੀਕ।
15 ਕਿਲੋ ਦੀ ਮੱਝ ਅੱਜ 1.25 ਲੱਖ ਤੋਂ ਉੱਪਰ ਮਿਲਦੀ ਹੈ ਯਾਰ।
ਬਾਕੀ ਦੀ ਯਾਰ ਜਾਤ ਜੂਤ ਫੁੱਲ ਆ, ਦੁੱਧ ਪੀ ਕੇ ਵੀ ਫੱਗਣ ਚੋਨੇ ਦੀ ਇਹਨੇ ਵਿਕਣੀ।
ਉਹਨੇ ਨੇ ਫਿਰ ਵਿਕਣੀ ਆ।
ਓਕੇ ਜੀ।
ਮੇਨ ਕੰਮ ਆ ਯਾਰ, ਜਵਾਕ ਵੀ ਧਾਰ ਚੋਲੂ ਇਹਦੀ ਯਾਰ।
ਸੀਲ ਬਹੁਤ ਆ ਯਾਰ, ਹੈਲਦੀ ਨਹੀਂ ਹਲਾਇਆ ਤੋਂ ਹਨਾ।
ਪੋਲੀ ਆ, ਬਾਕੀ ਥਾਣਾ ਦੰਦ ਸਾਰੇ ਓਕੇ ਆ।
ਤਿੰਨ ਘੱਟ 80,000 ਰੁਪਏ ਤੁਹਾਨੂੰ ਮਿਲ ਜਾਣੀ। ਸਾਰੇ ਨਗਾਂ ਦੀ ਕੱਲੇ ਕੱਲੇ ਦੀ ਤੁਸੀਂ ਜਾਣਕਾਰੀ ਲੈ ਕੇ ਫਿਰ ਸੌਦਾ ਕਰਨਾ ਜੀ। ਆਪਣਾ ਕੰਮ ਕਰਕੇ ਵੀਡੀਓ ਤੁਹਾਡੇ ਤੱਕ ਪਹੁੰਚਾਉਣਾ ਸਿਰਫ, ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਪੇਮੈਂਟ ਤੁਸੀਂ ਲਾਉਣੀ ਆ। ਤੇ ਵੈਸੇ ਪਸ਼ੂ ਬਾਈ ਦੇ ਤਸੱਲੀ ਵਾਲੇ ਹੁੰਦੇ, ਕੋਈ ਇਹੋ ਜੀ ਕੋਈ ਸੀਨ ਨਹੀਂ ਹੈਗਾ ਇਹੋ ਜਿਹਾ। ਜਰੂਰ ਕਰਿਓ ਸੰਪਰਕ, ਨੰਬਰ ਬਾਈ ਦਾ 8728804320। ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕਰਕੇ ਹਟੇ ਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਵੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੇਂ ਵੀਡੀਓ ਦੇ ਨਾਲ।